ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਅਤੇ ਜਗਤ ਪੰਜਾਬੀ ਸਭਾ ਕੈਨੇਡਾ ਵੱਲੋਂ ਅੰਤਰਰਾਸ਼ਟਰੀ ਕਬੱਡੀ ਕਾਨਫਰੰਸ ਹੋ ਰਹੀ ਹੈ ਛੇ ਸੱਤ ਫਰਵਰੀ ਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ। ਸੋ ਇਹ ਕਰ ਲਓ, ਜਿਹਦੇ ਕਬੱਡੀ ਦੇ ਇਤਿਹਾਸ ਬਾਰੇ, ਕਬੱਡੀ ਖਿਡਾਰੀਆਂ ਬਾਰੇ, ਕਬੱਡੀ ਦੇ ਵਰਤਮਾਨ ਭਵਿੱਖ ਤੇ ਕਬੱਡੀ ਦੇ ਨਿਯਮਾਂ ਬਾਰੇ ਜਿਹੜਾ ਅਹ, ਚਰਚਾ ਹੋਵੇਗੀ ਔਰ ਉਸ ਕਾਨਫਰੰਸ ਦੇ ਵਿੱਚ ਆਪ ਸਭ ਨੂੰ ਪੁੱਜਣ ਲਈ ਬੇਨਤੀ। ਆਹ ਦੇਖੋ, ਇਸ ਨੌਜਵਾਨ ਦਾ ਸਟਾਈਲ ਹੈ। ਧਰਤੀ ਮਾਂ ਨੂੰ ਕਿ ਮੱਥਾ ਟੇਕਿਆ ਬੁਲਟ ਨੇ, ਹੱਥ ਜੋੜੇ, ਵੇਖੋ ਲੱਗਿਆ ਰੱਬ ਨੂੰ ਧਿਆਨ ਲੋਕੋ, ਮਾਰੋ ਤਾੜੀ। ਥਾਪੀ ਧਾਵੀ ਚੱਲਿਆ ਰੁਪਿੰਦਰਾ, ਕਬੱਡੀਆਂ।
ਕਬੱਡੀਆਂ, ਕਬੱਡੀਆਂ, ਕਬੱਡੀਆਂ ਤੇ ਜੱਫੇ, ਜੱਫੇ ਤੇ ਕਬੱਡੀਆਂ ਕਿ ਖੀਰਾ ਵਾਲੀਏ ਬੁਲਟ ਨੂੰ ਲੋਕੀ ਅੜੀਏ ਦੁੱਗ ਦੁੱਗ ਕਹਿੰਦੇ। ਕਪੂਰਥਲੇ ਦੇ ਕੱਪ ਦੇ ਕੁੜੇ ਆ ਵੇਖ ਲਲਕਰੇ ਪੈਂਦੇ। ਗੱਲ ਆਰਨੇ ਤਨੇ ਕੀਤੀ ਹੈ। ਖੀਰਾ ਵਾਲੀ ਹਰਮਨ ਬੁਲਟ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਇੱਕ ਪਾਸੇ ਗੱਗੀ ਫੇਰ ਲਾਲ ਰੰਗ ਕਹਿੰਦੇ ਖਤਰੇ ਦੀ ਨਿਸ਼ਾਨੀ ਹੁੰਦਾ ਹੈ ਔਰ ਵਿਚਕਾਰ ਕਹਿੰਦੇ ਸਨੀ ਹੈ, ਕਾਲੇ ਸੰਘੇ ਪਿੰਡ ਹੈ। ਕੱਲ ਟਾਂਡਾ ਸਹਾਨੇ ਮੇਲੇ ਤੋਂ ਜਿੱਤਿਆ ਫੋਰਡ ਟਰੈਕਟਰ, ਅੱਜ ਜਿੱਤ ਕੇ ਕੌਣ ਲੈ ਜੂ ਬੁਲਟ ਮੇਰੇ ਵੀਰੋ? ਇਹ ਸਮੇਂ ਦੀਆਂ ਗੱਲਾਂ ਹੋਣਗੀਆਂ, ਸਮੇਂ ਦਾ ਇੰਤਜ਼ਾਰ ਕਰਨਾ ਪਵੇਗਾ, ਸਮੇਂ ਦਾ ਇੰਤਜ਼ਾਰ। ਔਰ ਸਾਹਮਣੇ ਵੇਖਦਾ ਵੀ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਮੰਨਾ ਬੱਲ ਨੌ ਵਾਲਾ, ਬੱਲ ਨੌ ਪਿੰਡ ਸ਼ਾਹਕੋਟ ਦੇ ਲਾਗੇ ਕਰਕੇ ਆ ਮੇਰੇ ਮਿੱਤਰੋ। ਛੋਟੇ ਛੋਟੇ ਜਿਹੇ ਪਿੰਡ ਨੇ, ਪਰ ਇਹਨਾਂ ਖਿਡਾਰੀਆਂ ਨੇ ਕਬੱਡੀ ਖੇਡ ਕੇ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਕਰ ਦਿੱਤੇ ਹੈ, ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਕਰ ਦਿੱਤੇ ਹੈ। ਖਿਡਾਰੀਆਂ ਨੂੰ ਬੇਨਤੀ ਹੈ ਵੀ ਆਪਾਂ ਜਿੱਤਣਾ ਨਹੀਂ, ਰਿਵਿਊ ਲੈ ਸਕਦੇ ਆ। ਜਮਿਆਰੇ ਵਾਲਾ ਤੁੰਨਾ ਔਰ ਇਧਰ ਸੁਵਿੰਦਰ ਸਿੰਘ ਜੀ ਡਡਵਿੰਡੀ, ਮੇਰਾ ਖਿਆਲ ਹੈ ਵੀ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਹੈ। ਸੋ ਮੇਰੀ ਬੇਨਤੀ ਹੈ ਵੀ ਨਾਲ ਦੀ ਨਾਲ ਹੀ ਇਹ ਫੈਸਲੇ ਜਿਹੜੇ ਹੈ ਉਹ ਕੀਤੇ ਜਾਣਗੇ। ਲਓ ਗੁਰਲਾਲ, ਅੱਜ ਗੁਰਲਾਲ ਘਨੌਰ ਨੇ ਵੀ ਪੁੱਜਣਾ ਹੈ ਕਿ ਬੁਰਜਾਂ ਵਿੱਚੋਂ ਬੁਰਜ ਜੋ ਬੁਰਜ ਲਾਹੌਰ ਦਾ, ਲਾਲਾਂ ਵਿੱਚੋਂ ਲਾਲ ਤੇ ਉਹ ਗੁਰਲਾਲ ਘਨੌਰ ਦਾ, ਲਾਲਾਂ ਵਿੱਚੋਂ ਲਾਲ ਤੇ ਉਹ ਗੁਰਲਾਲ ਘਨੌਰ ਦਾ। ਇਹ ਬੋਲ ਪ੍ਰੋਫੈਸਰ ਮੱਖਣ ਸਿੰਘ ਜੀ ਨੇ ਬੋਲੇ ਸਨ ਔਰ ਅੱਜ ਤੱਕ ਬੋਲੇ ਜਾ ਰਹੇ ਹੈ ਖੇਡ ਕਬੱਡੀ ਦੇ ਇਹਨਾਂ ਖਿਡਾਰੀਆਂ ਦੇ ਸਤਿਕਾਰ ਦੇ ਲਈ। ਔਰ ਅਗਲੇ ਮੈਚ ਦਾ ਜੋ ਵੀ ਸਕੇਜੂਲ ਹੈ, ਮੱਖਣ ਅਲੀ ਜੀ ਨੂੰ ਮੈਂ ਬੇਨਤੀ ਕਰੂੰਗਾ।
ਜੀ। ਸਿੱਪੀ ਕਬੱਡੀ ਕਲੱਬ ਖੀਰਾਵਾਲੀ ਤੇ ਗੁਰਦੁਆਰਾ ਗੁਰਸਰ ਸਾਹਿਬ ਕਬੱਡੀ ਕਲੱਬ ਸੈਫਲਾਬਾਦ, ਉਹ ਇੱਕ ਸ਼ੋਅ ਮੈਚ ਹੋਣਾ ਕਿਉਂਕਿ ਇਹਨਾਂ ਨੂੰ ਰੈਸਟ ਚਾਹੀਦੀ ਹੈ। ਫਿਰ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦੋ ਮੈਚ ਫਿਰ ਇਸ ਕਰਕੇ ਅ, ਇਸ ਮੈਚ ਤੋਂ ਬਾਅਦ ਸਿੱਪੀ ਕਬੱਡੀ ਕਲੱਬ ਖੀਰਾਵਾਲੀ ਤੇ ਗੁਰਦੁਆਰਾ ਗੁਰਸਰ ਸਾਹਿਬ ਕਬੱਡੀ ਕਲੱਬ ਜੀ।
ਲਓ ਕਬੱਡੀ, ਨਿੱਕਾ ਨਦੋਰ ਵਾਲਾ ਕਬੱਡੀ ਪਾ ਰਿਹਾ ਹੈ। ਇਹ ਜਿੰਨਾ ਨਿੱਕਾ ਹੈ ਓਨਾ ਤਿੱਖਾ ਹੈ। ਵਾਕਈ ਮੱਖਣ ਅਲੀ ਜੀ ਸਹੀ ਨਾਂ ਦਿੱਤਾ ਖੇਡ ਕਬੱਡੀ ਦੀ ਆਈਟਮ ਦੇ ਤੌਰ ਤੇ। ਸੈਦੋਕੇ ਦੇ ਨੀਲੇ ਨੂੰ ਪ੍ਰੋਫੈਸਰ ਮੱਖਣ ਸਿੰਘ ਜੀ ਨੇ ਆਈਟਮ ਦਾ ਨਾਮ ਜਿਹੜਾ ਹੈ ਉਹ ਦਿੱਤਾ ਸੀਗਾ। ਸੇਮ ਇਸ ਤਰ੍ਹਾਂ ਦਾ ਸਰੀਰ ਸੀਗਾ, ਇਸ ਤਰ੍ਹਾਂ ਦੀ ਕਬੱਡੀ ਪਾਉਂਦਾ ਸੀਗਾ। ਔਰ ਅੰਬਾਲਾ ਜੱਟਾਂ ਦੇ ਤੋਖੀ ਦੀ ਗੱਲ, ਮਾਨਗੜੀਏ ਤੋਖੀ ਦੀ ਗੱਲ। ਔਰ ਸਾਹਮਣੇ ਵੇਖਦਾ ਵੀ ਇਹ ਹੁਸ਼ਿਆਰਪੁਰੀ ਹੈ, ਪਾਉਂਦਾ ਹੋਇਆ ਰੇਡ। ਸਾਹਿਬ ਦੀ ਧਰਤੀ ਹੈ, ਮੱਲ ਅਖਾੜੇ ਦੀ ਸ਼ੁਰੂਆਤ ਗੁਰੂ ਪਾਤਸ਼ਾਹ ਨੇ ਜਿਸ ਧਰਤੀ ਤੋਂ ਕੀਤੀ ਹੈ ਮੇਰੇ ਵੀਰੋ। ਆਓ ਸਾਹਮਣੇ ਵਾਹ, ਨਹੀਂ ਉਹ ਰੀਸਾਂ ਹੈ। ਪ੍ਰੋਫੈਸਰ ਸਾਹਿਬ, ਦੋ ਸ਼ਬਦ ਹੋ ਜਾਣਾ ਜੱਫੇ ਦੇ ਲਈ ਐਨ ਮੈਨੂੰ ਪਤਾ ਨਹੀਂ ਤੁਸੀਂ ਵੀ ਇੰਜੋਏ ਕੀਤਾ।
ਵਾਹ ਨੇ ਸਵਾਦ ਲਿਆਤਾ, ਜਿਵੇਂ ਕਹਿੰਦੇ ਹੁੰਦੇ ਆ ਵੀ ਨਜ਼ਾਰਾ ਵੱਜ ਗਿਆ ਮੈਦਾਨ ਦੇ ਵਿੱਚ। ਲਓ, ਉਧਰਲੇ ਪਾਸੇ ਗੁਰਦਿੱਤ ਦੇ ਜੱਫੇ ਤੋਂ ਬਾਅਦ ਦੇਖੋ ਸਨੀ ਕਾਲਾ ਸਿੰਘਾਂ ਦੇ ਨਾਲ ਭੂਰੀ ਆਉਂਦਾ ਛੋਕਦਾ ਸਾਨੂੰ। ਫੇਰ ਮੁੜ ਕੇ ਰਮੀਤੀ ਦੇ ਵਿੱਚ ਚੈਂਪੀਅਨਸ਼ਿਪ ਹੋਈ, ਫੇਰ ਜਿਹੜਾ ਹੈ, ਉਹ ਚੈਂਪੀਅਨ ਬਣਿਆ। ਆਓ, ਇਤਿਹਾਸ ਦੀਆਂ ਗੱਲਾਂ ਨੇ ਔਰ ਕਪੂਰਥਲਾ ਪਿਛਲੀ ਸਦੀ ਦੇ ਛਿਆਲੀ ਸਾਲਾਂ ਦੇ ਵਿੱਚ, ਆਹ ਦੇਖੋ ਸਾਹਮਣੇ, ਆਓ ਬਾਰਾਂ ਛੇ ਬਹੱਤਰ ਤੇ ਸੱਤ ਉਨਾਸੀ ਇੰਚ। ਵਾਹ ਵੀ, ਦੇਖੋ ਕੱਦ ਜਿਹੜਾ ਸਰੂ ਵਰਗਾ ਕੱਦ ਹੈ ਇਸ ਨੌਜਵਾਨ ਦਾ। ਕਾਲਾ ਸਿੰਘ ਪਿੰਡ ਹੈ, ਮਹਿੰਦਰ ਸਿੰਘ ਮੌੜ ਦਾ ਪਿੰਡ ਹੈ। ਮੋਨਾ ਭਾਜੀ ਬੈਠੇ ਨੇ ਕਾਲਾ ਸਿੰਘਾਂ ਵਾਲੇ, ਉੱਥੋਂ ਦਾ ਨੌਜਵਾਨ ਜਿਹੜਾ ਮੈਦਾਨ ਦੇ ਵਿੱਚ ਹੈ। ਛਿਆਲੀ ਸਾਲਾਂ ਦੇ ਵਿੱਚ ਉੱਨੀ ਸੌ ਪਚਵੰਜਾ ਤੋਂ ਲੈ ਕੇ ਦੋ ਹਜ਼ਾਰ ਤੱਕ ਅਠਾਰਾਂ ਵਾਰ ਕਪੂਰਥਲਾ ਜਿਹੜਾ ਫਾਈਨਲ ਵਿੱਚ ਪੁੱਜਿਆ। ਅਠਾਰਾਂ ਵਾਰ ਕਪੂਰਥਲਾ ਫਾਈਨਲ ਵਿੱਚ ਪੁੱਜਿਆ, ਅਠਾਰਾਂ ਸਾਲ ਬਾਅਦ ਦੂਸਰੀ ਪੋਜੀਸ਼ਨ। ਤੇ ਤਾਂ ਹੀ ਉਹ ਕਹਿੰਦੇ ਵੀ ਕਬੱਡੀ ਦੀ ਨਰਸਰੀ ਹੈ। ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਗਿਆਰਾਂ ਸਾਲ ਜਿਹੜਾ ਹੈ, ਫਿਰ ਸੱਤ ਸਾਲ ਚੈਂਪੀਅਨਸ਼ਿਪ ਜਿਹੜਾ ਰਿਹਾ ਕਪੂਰਥਲਾ। ਹੁਸ਼ਿਆਰਪੁਰ ਦੀ ਝੰਡੀ ਰਹੀ ਹੈ, ਜਲੰਧਰ ਦੀ ਝੰਡੀ ਰਹੀ ਹੈ ਔਰ ਜਿਹੜਾ ਹੈ ਫਰੀਦਕੋਟ ਮਗਰਲੇ ਦਹਾਕੇ ਦੇ ਵਿੱਚ ਆ ਕੇ ਜਿਹੜਾ ਹੈ ਲਗਾਤਾਰ ਤਰਾਨਵੇਂ, ਚੁਰਾਨਵੇਂ, ਪਚਾਨਵੇਂ, ਛਿਆਨਵੇਂ ਲਗਾਤਾਰ ਚਾਰ ਸਾਲ ਜਿਹੜਾ ਜੇਤੂ ਬਣਿਆ। ਸੋ ਵੱਖ-ਵੱਖ ਜ਼ਿਲ੍ਹੇ ਜਿਹੜੇ ਹੈ, ਅੰਮ੍ਰਿਤਸਰ ਵੀ ਜਿਹੜਾ ਫਾਈਨਲ ਖੇਡਿਆ, ਗੁਰਦਾਸਪੁਰ ਵੀ ਖੇਡਿਆ, ਸੰਗਰੂਰ ਵੀ ਖੇਡਿਆ ਮੇਰੇ ਪੰਜਾਬੀ ਵੀਰੋ। ਸੋ ਕਪੂਰਥਲੇ ਦੀ ਝੰਡੀ ਰਹੀ ਹੈ ਕਬੱਡੀ ਦੇ ਵਿੱਚ। ਅੱਜ ਕਪੂਰਥਲੇ ਦੇ ਵਿੱਚ ਰੌਣਕਾਂ। ਸਰਵਣ ਬੱਲ, ਜਦੋਂ ਮੈਂ ਉਹਨਾਂ ਦੀ ਪਹਿਲੀ ਜਿਹੜੀ ਆਪਣੀ ਜ਼ਿੰਦਗੀ ਵਿੱਚ ਚੈਂਪੀਅਨਸ਼ਿਪ ਸੰਨ ਉੱਨੀ ਸੌ ਚੌਂਹਠ ਦੇ ਵਿੱਚ ਜਗਤਪੁਰ ਵਿੱਚ ਦੇਖੀ ਸੀ, ਜਦੋਂ ਮੈਦਾਨ ਜਗਤਪੁਰ ਤੂਫਾਨ ਪ੍ਰੀਤਾ ਗੋਲੇ ਵਰਗੇ ਖੇਡਦੇ ਸਨ, ਤੇ ਅੱਜ ਮੈਦਾਨ ਦੇ ਵਿੱਚ ਦੇਖੋ ਕਬੱਡੀ ਦੇ ਉਹਨਾਂ ਦੇ ਵਾਰਸ ਜਿਹੜੇ ਹੈ, ਇੱਕ ਪਾਸੇ ਛੋਟਾ ਅਰਜਨ ਹੈ, ਨਾਲ ਵੱਡਾ ਅਰਜਨ ਹੈ, ਸੱਤੂ ਹੈ, ਦੂਸਰੇ ਪਾਸੇ ਗਿੰਨੀ ਮਹਿਮਦ ਵਾਲੀਆ, ਹੱਥ ਖੜਾ ਕਰ। ਇਹ ਨੌਜਵਾਨ ਵੀ ਐਸੇ ਬਹੁਤ ਬਹੁਤ ਹੀ ਹਸਮੁਖ ਖਿਡਾਰੀ ਹੈ, ਬਹੁਤ ਹੀ ਪਿਆਰਾ ਖਿਡਾਰੀ ਹੈ। ਗੱਗੀ ਚੱਕ ਦੇ ਸਰਾਜ, ਹੱਥ ਖੜਾ ਕਰ ਬਈ। ਦੋਸਾਂਝ ਕਲਾਂ ਦਲਜੀਤ ਦੋਸਾਂਝ ਦਾ ਪਿੰਡ ਹੈ ਫਗਵਾੜੇ ਦੇ ਲਾਗੇ, ਉਹਦੇ ਨਾਲ ਚੱਕ ਦੇਸਰਾਜ ਪਿੰਡ ਹੈ ਇਸ ਨੌਜਵਾਨ ਗੱਭਰੂ ਦਾ, ਮਿੱਠੂ ਦਾ ਪਿੰਡ ਹੈ ਔਰ ਉਸ ਉਸਤਾਦ ਦਾ ਇਹ ਚੇਲਾ ਇਸ ਵੇਲੇ ਚੜ੍ਹਦੀ ਬਰੇਹਦਾ ਹੈ। ਜਿਵੇਂ ਗੋਪੀ ਫਰੰਦੀਪੁਰ ਦਾ ਮੱਖਣ, ਏਕਮ ਫਤਾਹਪੁਰੀ ਜਿਹੜਾ ਇਸ ਵੇਲੇ ਸਿਰੇ ਦਾ, ਐਵੇਂ ਇਹ ਖਿਡਾਰੀ ਵੀ ਇਸ ਵੇਲੇ ਸਿਰੇ ਦਾ ਜਾਫੀ ਹੈ। ਮੱਖਣ ਜੀ, ਮਾਈਕ।
ਸਾਡੀਆਂ ਮਾਨਯੋਗ ਸ਼ਖਸੀਅਤਾਂ ਸਰ ਸੱਜਣ ਸਿੰਘ ਜੀ ਚੀਮਾ ਸਾਹਿਬ ਸਾਹਿਬ ਦਾ ਮਾਨ ਸਨਮਾਨ ਕੀਤਾ ਜਾਊਗਾ। ਸੋ ਦੁਆਬਾ ਸਪੋਰਟਸ ਕਲੱਬ ਵਾਲੇ ਸਾਰੇ ਵੀਰ ਸਟੇਜ ਦੇ ਸਾਹਮਣੇ ਆ ਜਾਣ। ਆਪਾਂ ਮਾਨਯੋਗ ਸ਼ਖਸੀਅਤਾਂ ਦੇ ਸਨਮਾਨ ਹੈ ਦੁਆਬਾ ਸਪੋਰਟਸ ਕਲੱਬ ਵਾਲੇ।
ਜਿਹੜਾ ਚਾਚਿਆਂ ਤੇ।
ਸਾਡੇ ਮਾਝੇ ਵਾਲੇ ਪਾਸੇ ਹੋਲਡ ਹੋਇਆ ਸੀ। ਕਿੰਨੇ ਵਾਰੀ ਫਸਟ ਹੈ, ਕਿੰਨੇ ਵਾਰੀ ਸੈਕੰਡ ਹੈ, ਔਰ ਸਾਰੇ ਜ਼ਿਲ੍ਹਿਆਂ ਨੂੰ ਮਾਣ ਜਿਹੜਾ ਉਹ ਮਿਲਦਾ ਰਿਹਾ ਮੇਰੇ ਵੀਰੋ। ਔਰ ਸਰਕਾਰ ਜਿਹੜਾ ਕਪੂਰਥਲੇ
ਤੇ ਪਹਿਲਾ ਪ੍ਰਾਈਜ਼ ਹੈ ਜੀ ਚੰਦੀ ਸਾਹਿਬ ਉਧਰ, ਕਿਉਂਕਿ ਫਿਰ ਮੈਚ ਸ਼ੁਰੂ ਹੋ ਜਾਣਾ।
ਅੱਜ ਜਿਹੜੇ ਉਹਦੇ ਸਿੰਘ ਜੀ ਚੱਠਾ ਵੀਡੀਓ ਸਾਹਿਬ, ਉਹ ਤੁਸੀਂ ਛੇ ਤੇ ਸੱਤ ਫਰਵਰੀ ਹੈ, ਸਮਾਂ ਕੱਢ ਕੇ ਉੱਥੇ ਆਪਣੇ ਤੇ ਛੇ ਤੇ ਸੱਤ ਫਰਵਰੀ ਦੇ ਵਿੱਚ ਕਬੱਡੀ ਚੈਂਪੀਅਨਸ਼ਿਪ ਜਿਹੜੀ ਹੋਈ ਸੀ, ਉੱਥੇ ਵੀ ਕਪੂਰਥਲਾ ਜਿਹੜਾ ਹੈ ਉਹ ਫਸਟ ਆਇਆ, ਮਾਣ ਵਾਲੀ ਗੱਲ ਹੈ। ਫਿਰ ਉੱਨੀ ਸੌ ਅੱਗੇ ਜਾ ਕੇ ਬਾਂਦਰ ਰਟਾਣਾ ਫਰੀਦਕੋਟ ਦਾ ਪਿੰਡ ਹੈ, ਉੱਥੇ ਵੀ ਔਰ ਸ਼ੰਕਰ ਦੇ ਵਿੱਚ ਵੀ। ਸੋ ਇਹ ਕਪੂਰਥਲੇ ਦਾ ਇਤਿਹਾਸ ਬੜਾ ਵੱਡਾ ਇਤਿਹਾਸ ਹੈ। ਅੱਜ ਦੇਖੋ ਗੁਰਲਾਲ ਦੀ ਰੇਡ ਹੈ ਤੇ ਮੱਖਣ ਅਲੀ ਕੁਝ ਕਹਿਣਾ ਚਾਹੁੰਦੇ ਹੈ। ਲਓ ਦੇਖੋ ਗੁਰਲਾਲ ਸੁਰ ਪੰਜਾਬ ਦਾ ਸੂਰਬੀਰ ਨੌਜਵਾਨ ਮੈਦਾਨ ਦੇ ਵਿੱਚ ਬਹੁਤ ਸੋਹਣਾ ਸਵਾਗਤ ਕੀਤਾ।
ਜੱਸ ਮੇਤਲਾ ਜੀ ਨੂੰ ਬੇਨਤੀ, ਭਾਜੀ ਆ ਜਾਓ, ਆਪਾਂ ਸਨਮਾਨ ਕਰ ਦਈਏ ਤੁਹਾਡਾ। ਜੱਸ ਮੇਤਲਾ ਜੀ, ਪਹਿਲਾ ਪ੍ਰਾਈਜ਼ ਇਹਨਾਂ ਵੱਲੋਂ ਦਿੱਤਾ ਜਾਊਗਾ। ਜੱਸ ਮੇਤਲਾ ਜੀ, ਹੈਪੀ ਕੰਗ ਜੀ ਦੂਸਰਾ ਪ੍ਰਾਈਜ਼ ਇਹਨਾਂ ਵੱਲੋਂ ਇਹਨਾਂ ਦਾ ਸਨਮਾਨ ਹੋਊਗਾ ਜੀ। ਮਾਈਕ ਗਰਾਊਂਡ ਦੇ ਹਵਾਲੇ।
ਲਓ, ਮੈਚ ਬੜਾ ਚੋਟੀ ਦਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਨਾਲ ਦੀ ਨਾਲ ਪ੍ਰੋਫੈਸਰ ਮੱਖਣ ਸਿੰਘ ਜੀ ਇਤਿਹਾਸ ਦੱਸ ਰਹੇ ਹੈ ਖੇਡ ਕਬੱਡੀ ਦਾ, ਇਹ ਵੀ ਜ਼ਰੂਰੀ ਹੈ। ਅੱਜ ਦੇ ਨਵੇਂ ਨੇ ਮੁੰਡਿਆਂ ਨੂੰ ਪਤਾ ਲੱਗਣਾ ਚਾਹੀਦਾ ਵੀ ਕਿਵੇਂ ਕੀ ਹੋਇਆ। ਆਓ ਸਾਹਮਣੇ ਟਾਰਜਨ ਇਸ ਵੇਲੇ ਜਿੱਥੇ ਕਬੱਡੀ ਦੇ ਵਿੱਚ ਕਪੂਰਥਲੇ ਦੀ ਸਰਦਾਰ ਗੁਰਦਿਆਲ ਸਿੰਘ ਜੀ ਪੰਡਾ ਸਾਹਿਬ ਨਾਰਵੇ ਤੋਂ ਖੇਡ ਖੇਡ ਕਬੱਡੀ ਨੂੰ ਹਮੇਸ਼ਾ ਹੀ ਸਮਰਪਿਤ ਹੋ ਕੇ ਸੇਵਾ ਕੀਤੀ ਹੈ। ਸੋ ਮੈਂ ਮਾਈਕ ਜਿਹੜਾ ਮੱਖਣ ਅਲੀ
ਸੋ ਸੌਰੀ ਜੀ ਰਵਿੰਦਰ ਜੀ, ਕਿਉਂਕਿ ਪੈਸਾ ਜ਼ਰੂਰੀ ਤੇ ਪੈਸੇ ਬਿਨਾਂ ਕਬੱਡੀ ਨਹੀਂ, ਤੇ ਜੇ ਨਾ ਨਹੀਂ ਬੋਲਿਆ ਤਾਂ ਫਿਰ ਪੈਸਾ ਨਹੀਂ। ਸਿੰਘ ਢਿੱਲੋਂ, ਸੰਤੋਖ ਮੰਡੇਰ ਤੇ ਸੋਢੀ ਮੰਡੇਰ ਛੇ ਲੱਖ ਇਹਨਾਂ ਵੱਲੋਂ ਵਾਲੇ ਵੀ ਆ ਜਾਣ ਜੀ। ਹੈਪੀ ਭੰਗੂ, ਕੀਰਤ ਆਰ ਤੇ ਸਾਡੇ ਅਨਮੋਲ ਅਰੋੜਾ ਜੀ ਵੱਲੋਂ ਬੇਨਤੀ ਹੈ, ਉਹ ਵੀ ਆ ਜਾਣਾ। ਬੈਸਟ ਰੇਡਰ ਦੇ ਵਾਸਤੇ ਗੁਰਬਚਨ ਸਿੰਘ, ਜਸਵੰਤ ਸਿੰਘ ਤੇ ਪ੍ਰਭਜੋਤ ਸਿੰਘ ਆਸਟ੍ਰੇਲੀਆ। ਸੋ ਇਸ
ਦੁਆਬੇ ਦੀ ਟੀਮ ਦੇ ਦੋ ਨੰਬਰ ਜਿਹੜੇ ਹੋਲਡ ਨੇ ਉਹ ਚੈੱਕ ਕਰਕੇ ਜਿਹੜਾ ਫਾਈਨਲ ਸਕੋਰ ਹੈ ਤੁਹਾਨੂੰ ਅਸੀਂ ਫਾਈਨਲ ਵੇਲੇ ਦੱਸਾਂਗੇ ਜਦੋਂ ਮੈਚ ਦੀ ਸਮਾਪਤੀ ਹੋਣੀ ਹੈ। ਹਾਫ ਟਾਈਮ ਤੱਕ ਦਾ ਸਕੋਰ ਖੇਡਿਆ ਜਾ ਰਿਹਾ ਹੈ। ਅਗਲੇ ਸ਼ੋਅ ਮੈਚ ਵਾਲੀਆਂ ਟੀਮਾਂ ਵੀ।
ਪਰਮਜੀਤ ਸਿੰਘ ਜੀ ਕੰਗ ਸਾਹਿਬ ਨੂੰ ਬੇਨਤੀ ਹੈ, ਨਡਾਲੇ ਦੇ ਜਿਹੜਾ ਵੱਡਾ ਖੇਡ ਮੇਲਾ ਵੀ ਕਰਾਉਂਦੇ ਨੇ ਸਾਹਿਬ ਪਰਮਜੀਤ ਸਿੰਘ, ਪਿੰਦਰ ਪੰਡੋਰੀ ਜੀ, ਸਾਹਿਬ ਕਰਮ ਸਿੰਘ ਜੀ ਚੰਦੀ ਸਾਹਿਬ, ਬਹੁਤ ਧੰਨਵਾਦ।
ਦਾ ਦੁਆਬੇ ਦੀ ਉਹ ਪੁਆਇੰਟ ਰੇਡਰ ਦਾ ਦੁਆਬਾ।
ਸੋ ਇੰਦਰਜੀਤ ਫੁੱਲਾਂ ਜੀ ਨੂੰ ਬੇਨਤੀ ਹੈ, ਇੰਦਰਜੀਤ ਜੀ ਆਓ, ਤੁਹਾਡਾ ਮਾਨ ਸਨਮਾਨ ਕਰੀਏ। ਛੱਬੀ ਫਰਵਰੀ ਨੂੰ ਡੈਲਟਾ ਕਬੱਡੀ ਕੱਪ ਹੋਣਾ, ਬੱਪੀ ਜੀ ਹੋਣੀ ਤੇ ਸਾਡੇ।
ਇੰਦਰਜੀਤ ਸਿੰਘ ਜੀ ਇਹ ਕਲੋਨੀ ਵੀ ਬਣਾਈ ਹੈ, ਡੈਲਟਾ ਦੇ ਨਾਮ ਤੇ ਕਬੱਡੀ ਕੱਪ ਹੈ। ਸੋ ਇੰਦਰਜੀਤ ਸਿੰਘ ਜੀ ਫੁੱਲਾਂ ਇਹਨਾਂ ਦਾ ਮਾਨ ਸਨਮਾਨ ਕੀਤਾ ਜਾਊਗਾ। ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਸ਼ਖਸੀਅਤ ਦਾ। ਆਜੋ ਉਧਰ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਆਪਾਂ ਜਲਦੀ ਹੀ ਮਾਨ ਸਨਮਾਨ ਦੀ ਰਸਮ ਜਿਹੜੀ ਅਦਾ ਕਰੀਏ। ਬਹੁਤ ਬਹੁਤ ਧੰਨਵਾਦ ਦੁਆਬਾ ਸਪੋਰਟਸ ਕਲੱਬ ਵਾਲੇ ਸਾਰੇ ਵੀਰ ਬਹੁਤ ਸੁਹਿਰਦ ਨੇ। ਪ੍ਰਭਜੋਤ ਸਿੰਘ ਬ੍ਰਹਮਵਾਲੀ ਸੋਨੂ ਜੰਪ ਦਾ ਭਾਣਜਾ ਹੈ ਆਸਟ੍ਰੇਲੀਆ ਤੋਂ, ਨਾਲ ਭੈਣ ਜੀ ਜੋਤ ਸਿੰਘ, ਨਾਲ ਸਤਿਕਾਰਯੋਗ
ਜਿਹੜਾ ਉਹ ਜਾਫੀ ਦਾ ਲਾਂਝੇ ਦਾ।
ਜੱਗਾ ਐਥਲੈਟਿਕ।
ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਮੁਤਾਬਕ ਕਰੀਬ
ਆਹ ਉਸਲੀ ਦੇ ਨਾਲ ਮੁਕਾਬਲਾ ਹੋ ਗਿਆ। ਖੇਡ ਕਬੱਡੀ ਦੇ ਵਿੱਚ ਵੱਡਾ ਨਾਮ ਹੈ ਸੁਰਖਪੁਰੀਏ।
ਕਬੱਡੀ ਪਾ ਦਿੱਤੀ ਹੈ।
ਹਾਂ, ਸਾਡੇ ਰੁਪਿੰਦਰ ਜੀ ਬੱਗਾ ਨਾਰਵੇ, ਤਜਿੰਦਰ ਨਿੱਜਰ, ਧੀਰਾ ਨਿੱਜਰ ਤੇ ਇੰਦਰਜੀਤ ਫੁੱਲਾਂਵਾਲ। ਸੋ ਲੱਖ ਲੱਖ ਰੁਪਏ ਦਾ ਬਹੁਤ ਵੱਡਾ ਸਹਿਯੋਗ ਹੈ ਸ਼ਖਸੀਅਤਾਂ ਦਾ। ਮੈਂ ਜਸਪਾਲ ਗੜਾਣੀ ਜੀ ਉਹਨਾਂ ਦਾ ਉਧਰ ਮਾਨ ਸਨਮਾਨ ਹੈ। ਬਹੁਤ ਬਹੁਤ ਧੰਨਵਾਦ। ਮਾਈਕ ਰੁਪਿੰਦਰ ਜੀ ਦੇ ਹਵਾਲੇ।
ਲਓ, ਬੜਾ ਵਧੀਆ ਮੈਚ ਸਾਡੇ ਦਾ ਵਾਧਾ ਕਰ ਗਿਆ ਹੈ। ਬੜਾ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਗੁਰਲਾਲ ਬੁਰਜ ਵਰਗਾ ਨੌਜਵਾਨ ਖਿਡਾਰੀ ਹੈ। ਆਓ ਸਾਹਮਣੇ ਪਾਉਂਦਾ ਹੋਇਆ ਰੇਡ। ਇਹ ਵੇਖਦਾ ਵੀ ਪੁਆਇੰਟ ਜਿਹੜਾ ਹੈ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਤੇਂਦਰ ਸਿੰਘ ਜੀ ਕਾਲਕਟ ਫੈਸਲਾ ਕਰ ਗਿਆ ਵੀ ਪੁਆਇੰਟ ਜਿਹੜਾ ਰੇਡਰ।
ਜਿਹੜੀ ਹੈਗੀ ਛੇਤੀ ਜਵਾਬ ਦੇ ਦੇਣਾ ਬੜਾ ਮੁਸ਼ਕਲ ਹੈ, ਕੋਈ ਨਹੀਂ ਸੋਚ ਕੇ ਦੱਸਦੇ ਆ। ਆਹ ਮਨ ਮੰਨਾ ਪੰਜ ਵਾਲਾ ਪੁਆਇੰਟ ਲੈ ਕੇ ਵਾਪਸ ਹੈ। ਉਧਰਲੇ ਪਾਸੇ ਨੌਜਵਾਨ ਬਰੂਸਲੀ ਹੈ, ਆਓ ਦੂਸਰੇ ਪਾਸੇ ਮੁਕਾਬਲਾ ਕਾਲੇ ਸੰਘਿਆਂ ਵਾਲੇ ਸਨੀ ਦੇ ਨਾਲ ਹੈ। ਇਧਰਲੇ ਪਾਸੇ ਦਾ ਉਹ ਯੋਧਾ ਖਿਡਾਰੀ ਔਰ ਇੱਕ ਅੱਛਾ ਆਰਗੇਨਾਈਜ਼ਰ ਹੈ ਫੁੱਲਾਂ ਵਾਲਾ।
ਮਸ਼ਹੂਰ ਪਿੰਡ ਹੈ ਲਓ ਮੱਖਣ ਜੀ।
ਜਸਪਾਲ ਗਡਾਣੀ ਜੀ, ਸੋਖਾ ਨਿੱਜਰਾਂ ਵਾਲਾ ਸੋਖੀ ਸਾਡੀ ਖੇਡ ਕਬੱਡੀ ਦੇ ਸਟਾਰ, ਉਹਨਾਂ ਦਾ ਮਾਨ ਸਨਮਾਨ ਇਹਨੂੰ
ਅਭੀ ਉਧਰਲੇ ਪਾਸੇ ਰੁਪਿੰਦਰਾ ਦੇਖ ਸਾਹਮਣੇ ਗੋਰੇ ਰਿਸ਼ੋ ਰੰਗ ਦੇ ਵਿੱਚ ਕੌਣ?
ਬੱਲ ਨੌ ਆਓ ਲੱਗਿਆ ਰਹੇ, ਕੀ ਫੈਸਲਾ ਕਰਨਗੇ ਵੀ ਪੁਆਇੰਟ ਰੇਡਰ ਔਰ ਵੇਖਣਾ ਵੀ ਪੁਆਇੰਟ ਕਿਹਦੇ ਹਿੱਸੇ ਜੁੜਦਾ ਹੈ। ਵੱਖਰਾ ਕਰਾਂਗੇ, ਨਵਾਂ ਕਰਾਂਗੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਰੇਡ, ਗੁਰਲਾਲ ਸੋਹਣ ਵਾਲਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ, ਸੋਹਣ ਵਾਲਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ, ਨਿੱਕਾ ਲੋਹਰ ਵਾਲਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਆਓ।